ਵੈਨਕੂਵਰ ਤੋਂ ਆਇਆ ਸੀ, ਜੀ ਆਇਆਂ ਨੂੰ ਆਖ ਰਹੇ ਆ। ਆ ਸਰਗੋਧੇ ਵਾਲਾ ਇਹ ਜ਼ਾਲਮ ਜਾਫੀ ਆ, ਪਰ ਭੰਡਾਲ ਵਾਲੇ ਦੀ ਮਿਹਨਤ ਕਹਿੰਦੇ ਐਨ ਬੋਲਦੀ ਆ, ਟੱਕਰ ਸਖਤ। ਹਰਜੋਤ ਭੰਡਾਲ ਤੇ ਰਾਜਪੂਤ ਬੱਲੇ ਬੱਲੇ।
ਏ ਬੱਲੇ,
ਵਿਨੀਪੈਗ ਦਾ ਕੱਪ ਐਨ ਸਿਰਾ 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 ਲੱਗਿਆ ਹੋਇਆ। ਬਾਓ ਸਰਗੋਧੇ ਵਾਲਿਆ, ਉਹ ਵਿਨੀਪੈਗ ਵਾਲਿਆ ਜੱਫਾ ਕਿੱਦਾਂ ਲੱਗਿਆ?
ਇੱਕ ਰਾਜਪੂਤ ਨੇ ਚੋਟਕ ਦੀ ਧਰਤੀ ਦਾ ਅੰਬਾ ਫੇਰ ਵੱਧ ਗਿਆ। ਲੈ ਵੀ ਮੁੰਡਿਆ, ਹੋ ਜਾ ਤਕੜਾ। ਏ ਬੱਲੇ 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 ਬੱਲੇ, ਏ ਕੋਟਲੀ ਦਾ ਯਾਦ ਏ ਢਾਕੇ ਇੱਕ ਤੇ
ਰੇਡ ਆ ਦੋਦੇ ਵਾਲਾ ਆ ਰੁਪਿੰਦਰ, ਇਧਰ ਸਰਗੋਧੇ ਵਾਲਾ ਫੇਰ ਬਾਦ ਪੈ ਗਿਆ।
ਏ
ਹੁਣ ਗੱਲ ਕੀ ਬਣਦੀ ਆ? ਰੁਪਿੰਦਰ ਦੋਦੇ ਵਾਲਾ ਫੜਿਆ ਗਿਆ, ਮੁਕਾਬਲਾ ਹੁੰਦੇ ਵੇਖੋ।
ਏ ਦੋਦੇ ਵਾਲਾ, ਏ ਦੋਦੇ ਵਾਲਾ ਤੇ ਰਾਜਪੂਤ, ਬੱਲੇ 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 ਬੱਲੇ, ਜੱਫਾ ਚੋਟੀ ਦਾ। ਕਨੀ ਦੇ ਟਿਕਾਣੇ ਤੇ ਜ਼ਿਲ੍ਹੇ ਪਟਿਆਲੇ ਵਾਲੇ ਦੀ ਰੇਡ ਤੇ ਰਾਜਪੂਤ। ਏ ਬੱਲੇ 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 ਬੱਲੇ, ਵੀ ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ ਵੀ ਲੈਣ ਦੇਣ ਹੋ ਜੇ।
ਇਧਰ ਕੌਣ ਇਸ ਵੇਲੇ? ਇਹ
ਮੈਦਾਨਾਂ 'ਚ ਬਣਦਾ ਹੈ। ਹਰਜੋਤ ਭੰਡਾਲ ਵਾਲੇ ਦੀ ਕਬੱਡੀ ਪਈ ਹੋਈ ਹੈ, ਪਰ ਨੌਜਵਾਨ ਕੌਣ ਹੈ? ਅਬਾਦੁੱਲਾ ਰਾਜਪੂਤ। ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਇਹ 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 ਟੱਕਰ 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 ਆਇਆ ਰਾਜਪੂਤ ਖੇਡ ਮੈਦਾਨ ਦੇ ਵਿੱਚ, ਵੱਜੀ ਹੋਈ ਕੈਂਚੀ ਤੇ ਪੁਆਇੰਟ ਇਸ ਨਾਲ ਕੇਡੀ ਟਰਾਂਸਪੋਰਟ ਦੇ ਬੇਕਰਸਫੀਲਡ ਵਾਲੇ ਸਾਡੇ ਵੀਰ, ਨਾਲ ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਤੀਰਥ ਸਿੰਘ ਆਖਲਵਾ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਇਸੇ ਸ਼ਹਿਰ ਉੱਤੇ ਦੀ ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਹੋਏ ਹੁੰਦੇ ਅਰਮਾਨ ਪੂਰੇ ਸਭ।
ਅੰਨਾ ਸੰਧੂ ਆ, ਇਹ ਯੰਗ ਪ੍ਰਮੋਟਰ ਆ, ਕਿਉਂਕਿ ਕਬੱਡੀ ਦੇ ਵਿੱਚ ਅਗਲੀ ਰੇਡ ਨੌਜਵਾਨ ਕੌਣ? ਇਹ ਮੱਲੀ ਵਾਲਾ ਮਨੀ ਆ। ਇਹ ਵੀ ਗੁੱਟ ਫੜ ਕੇ ਜਦੋਂ ਕੈਂਚੀ ਲਾ ਦਿੰਦਾ ਨਾ, ਐਨ ਕਮਾਲ ਦਾ ਜੱਫਾ ਲਾਉਂਦਾ ਹੋਇਆ। ਇਹਦਾ ਵਰਿੰਦਰ ਸਿੰਘ ਨਾਂ, ਪਰ ਕਬੱਡੀ ਦੇ ਵਿੱਚ ਪਿਸਟਲ ਦੇ ਨਾਂ ਦੇ ਨਾਲ ਪ੍ਰਸਿੱਧ ਹੋ ਗਿਆ। ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਤੇ ਆ ਕਹਿੰਦੇ ਕੌਣ? ਇਹ ਕਹਿੰਦੇ ਸਰਗੋਧੇ ਵਾਲਾ ਰਾਜਪੂਤ ਪਿਸਟਲ ਹੁਣ ਲੱਗਿਆ ਪਿਆ ਜ਼ੋਰ।
ਏ ਪਿਸਟਲ ਤੇ ਰਾਜਪੂਤ, ਬੱਲੇ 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 ਬੱਲੇ, ਅੱਗੇ ਪਿੱਛੇ ਇਹ ਹੰਦੇ ਦੂਰ, ਪਰ ਅੰਕ ਜਿਹੜਾ।